ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਦੋਸਤੋ, ਗਰੀਬ ਮੁੰਡੇ ਨੇ ਕਰੋੜਪਤੀ ਕੁੜੀ ਦੀ ਜਾਨ ਬਚਾਈ, ਫਿਰ ਕੁੜੀ ਨੇ ਜੋ ਕੀਤਾ ਦੇਖ ਕੇ ਇਨਸਾਨੀਅਤ ਵੀ ਰੋ ਪਈ। ਦੋਸਤੋ, ਇਹ ਸੱਚੀ ਕਹਾਣੀ ਪੰਜਾਬ ਦੀ ਹੈ। ਪੰਜਾਬ ਦੀਆਂ ਸੜਕਾਂ ਅਕਸਰ ਸ਼ੋਰ ਨਾਲ ਭਰੀਆਂ ਹੁੰਦੀਆਂ ਹਨ, ਪਰ ਉਸ ਦਿਨ ਨੈਸ਼ਨਲ ਹਾਈਵੇ ਨਾਲ ਜੁੜੀ ਸਰਵੀ ਰੋਡ 'ਤੇ ਅਜੀਬ ਜਿਹਾ ਸੰਨਾਟਾ ਪਸਰਿਆ ਹੋਇਆ ਸੀ। ਸਟਰੀਟ ਲਾਈਟਾਂ ਦੀ ਪੀਲੀ ਰੌਸ਼ਨੀ ਸੜਕਾਂ 'ਤੇ ਲੰਬੇ-ਲੰਬੇ ਪਰਛਾਵੇਂ ਬਣਾ ਰਹੀ ਸੀ। ਦੂਰ ਕਿਤੇ ਕੁੱਤਿਆਂ ਦੇ ਭੌਂਕਣ ਦੀ ਆਵਾਜ਼ ਆ ਰਹੀ ਸੀ। ਵਿੱਚ-ਵਿੱਚ ਦੀ ਤੇਜ਼ ਰਫ਼ਤਾਰ ਗੱਡੀਆਂ ਦੀ ਹਵਾ ਸੰਨਾਟੇ ਨੂੰ ਚੀਰਦੀ ਹੋਈ ਨਿਕਲ ਜਾਂਦੀ। ਅਚਾਨਕ ਉਸ ਸ਼ਾਂਤੀ ਨੂੰ ਤੋੜਦੀ ਇੱਕ ਤੇਜ਼ ਆਵਾਜ਼ ਗੂੰਜੀ। ਬ੍ਰੇਕਾਂ ਦੀ ਚੀਕ ਤੇ ਟਾਇਰਾਂ ਦੀ ਰਗੜ। ਇੱਕ ਮਹਿੰਗੀ ਕਾਰ ਬੇਕਾਬੂ ਹੋ ਕੇ ਸੜਕ ਦੇ ਡਿਵਾਈਡਰ ਨਾਲ ਜਾ ਟਕਰਾਈ। ਕਾਰ ਕੁਝ ਫੁੱਟ ਘੜੀਸਦੀ ਹੋਈ ਰੁਕ ਗਈ। ਕੁਝ ਸੈਕਿੰਡ ਤੱਕ ਸਭ ਸ਼ਾਂਤ ਰਿਹਾ, ਜਿਵੇਂ ਸੜਕ ਹੀ ਸਾਹ ਰੋਕ ਕੇ ਖੜ੍ਹ ਗਈ ਹੋਵੇ। ਕਾਰ ਦੇ ਅੰਦਰ ਡਰਾਈਵਰ ਸੀਟ 'ਤੇ ਇੱਕ ਕੁੜੀ ਬੈਠੀ ਸੀ। ਸਿਰ ਸਟੀਅਰਿੰਗ 'ਤੇ ਝੁਕਿਆ ਹੋਇਆ, ਅੱਖਾਂ ਬੰਦ। ਮੋਬਾਈਲ ਹੱਥੋਂ ਛੁੱਟ ਕੇ ਹੇਠਾਂ ਡਿੱਗ ਚੁੱਕਾ ਸੀ। ਦਰਵਾਜ਼ੇ ਅੰਦਰੋਂ ਲੌਕ ਹੋ ਚੁੱਕੇ ਸੀ। ਬਾਹਰੋਂ ਦੇਖਣ ਤੋਂ ਏਦਾਂ ਲੱਗ ਰਿਹਾ ਸੀ ਜਿਵੇਂ ਕਾਰ ਵਿੱਚ ਕੋਈ ਹਲਚਲ ਨਹੀਂ ਹੈ। ਹਾਈਵੇ 'ਤੇ ਲੋਕ ਲੰਘਦੇ ਰਹੇ, ਪਰ ਕਿਸੇ ਨੇ ਰੁਕ ਕੇ ਦੇਖਣ ਦੀ ਲੋੜ ਹੀ ਨਾ ਸਮਝੀ। ਪੰਜਾਬ ਵਿੱਚ ਅੱਜ-ਕੱਲ੍ਹ ਹਰ ਕੋਈ ਆਪਣੀ ਮੰਜ਼ਿਲ ਦੀ ਜਲਦੀ ਵਿੱਚ ਰਹਿੰਦਾ, ਦੂਜਿਆਂ ਦੀ ਮੁਸੀਬਤ ਦੇਖਣ ਦਾ ਟਾਈਮ ਘੱਟ ਹੀ ਹੁੰਦਾ। ਉਸੇ ਸੜਕ ਦੇ ਕਿਨਾਰੇ ਥੋੜ੍ਹੀ ਦੂਰ 'ਤੇ ਇੱਕ ਢਾਬਾ ਸੀ। ਉੱਥੋਂ ਵਾਪਸ ਆ ਰਿਹਾ ਸੀ ਮਨਿੰਦਰ। ਮਨਿੰਦਰ ਕਿਸੇ ਵੱਡੇ ਸ਼ਹਿਰ ਦਾ ਮੁੰਡਾ ਨਹੀਂ ਸੀ। ਉਹ ਮਾਲਵੇ ਦੇ ਇੱਕ ਛੋਟੇ ਜਿਹੇ ਪਿੰਡ ਤੋਂ ਸ਼ਹਿਰ ਕੰਮ ਕਰਨ ਲਈ ਆਇਆ ਸੀ। ਬਾਪੂ ਦੀ ਮੌਤ ਤੋਂ ਬਾਅਦ ਘਰ ਦੀ ਸਾਰੀ ਜ਼ਿੰਮੇਵਾਰੀ ਅਚਾਨਕ ਉਸ ਦੇ ਮੋਢਿਆਂ 'ਤੇ ਆ ਗਈ ਸੀ। ਪਿੰਡ ਵਿੱਚ ਗੁਜ਼ਾਰਾ ਕਰਨਾ ਔਖਾ ਹੋ ਰਿਹਾ ਸੀ, ਤਾਂ ਉਹ ਆਪਣੀ ਛੋਟੀ ਭੈਣ ਨੂੰ ਨਾਲ ਲੈ ਕੇ ਪਟਿਆਲੇ ਦੇ ਕੋਲ ਆ ਕੇ ਰਹਿਣ ਲੱਗ ਪਿਆ। ਦਿਨ ਵਿੱਚ ਕਦੇ ਦਿਹਾੜੀ ਕਰਦਾ, ਕਦੇ ਟਰੱਕਾਂ ਦੇ ਵਿਚਾਲੇ ਛੋਟੇ-ਮੋਟੇ ਕੰਮ। ਰਾਤ ਨੂੰ ਅਕਸਰ ਹਾਈਵੇ 'ਤੇ ਢਾਬੇ 'ਤੇ ਹੱਥ ਵਟਾ ਦਿੰਦਾ। ਕੁਝ ਪੈਸੇ ਹੋਰ ਮਿਲ ਜਾਂਦੇ। ਉਸ ਰਾਤ ਵੀ ਢਾਬੇ ਤੋਂ ਕੰਮ ਖ਼ਤਮ ਕਰਕੇ ਵਾਪਸ ਆ ਰਿਹਾ ਸੀ। ਜਿਵੇਂ ਉਸ ਮੁੰਡੇ ਨੇ ਸੜਕ ਦੇ ਕਿਨਾਰੇ ਖੜ੍ਹੀ ਉਹ ਟੁੱਟੀ ਹੋਈ ਕਾਰ ਨੂੰ ਵੇਖਿਆ, ਉਹਦੇ ਪੈਰ ਆਪਣੇ ਆਪ ਰੁਕ ਗਏ। ਉਸਨੇ ਚਾਰੇ ਪਾਸੇ ਦੇਖਿਆ, ਉੱਥੇ ਕੋਈ ਨਹੀਂ ਸੀ। ਉਹ ਹੌਲੀ-ਹੌਲੀ ਕਾਰ ਦੇ ਕੋਲ ਗਿਆ, ਅੰਦਰ ਝਾਕਿਆ ਤਾਂ ਦਿਲ ਜ਼ੋਰ ਨਾਲ ਧੜਕ ਉੱਠਿਆ। ਕੁੜੀ ਬੇਹੋਸ਼ ਸੀ। "ਭੈਣ ਜੀ, ਸੁਣ ਰਹੇ ਹੋ?" ਉਸਨੇ ਹਲਕੀ ਆਵਾਜ਼ ਵਿੱਚ ਬੁਲਾਇਆ। ਕੋਈ ਜਵਾਬ ਨਾ ਆਇਆ। ਮਨਿੰਦਰ ਲਈ ਏਦਾਂ ਦੇ ਹਾਲਾਤ ਨਵੇਂ ਸੀ। ਹਾਈਵੇ 'ਤੇ ਰਹਿੰਦੇ ਹੋਏ ਉਸਨੇ ਕਈ ਹਾਦਸੇ ਵੇਖੇ ਸੀ। ਜ਼ਿਆਦਾਤਰ ਲੋਕ ਡਰ ਦੇ ਮਾਰੇ ਕੋਲ ਹੀ ਨਹੀਂ ਆਉਂਦੇ। ਪਰ ਇਸ ਵਾਰ ਮਾਮਲਾ ਅਲੱਗ ਸੀ। ਕੁੜੀ ਇਕੱਲੀ ਸੀ ਤੇ ਮਦਦ ਤੋਂ ਬਿਨਾਂ ਉਹਦੀ ਹਾਲਤ ਵਿਗੜ ਸਕਦੀ ਸੀ। ਅਜਿਹੇ ਵਿੱਚ ਉਹਨੇ ਚਾਰੇ ਪਾਸੇ ਵੇਖਿਆ ਤੇ ਕੋਲ ਪਿਆ ਇੱਕ ਪੱਥਰ ਚੁੱਕਿਆ। ਇੱਕ ਪਲ ਲਈ ਉਸਦਾ ਹੱਥ ਰੁਕਿਆ। ਉਸਨੂੰ ਪਤਾ ਸੀ, ਸ਼ੀਸ਼ਾ ਤੋੜਨਾ ਸੌਖਾ ਨਹੀਂ ਹੋਵੇਗਾ।
ਹੱਥ ਵੱਢ ਵੀ ਸਕਦਾ ਹੈ। ਪਰ ਉਸਨੇ ਜ਼ਿਆਦਾ ਨਾ ਸੋਚਿਆ। ਪੱਥਰ ਸ਼ੀਸ਼ੇ ਨਾਲ ਟਕਰਾਇਆ, ਕੱਚ ਵਿੱਚ ਤਰੇੜ ਪੈ ਗਈ। ਦੂਜੀ ਵਾਰ ਜ਼ੋਰ ਨਾਲ ਸ਼ੀਸ਼ਾ ਟੁੱਟ ਗਿਆ। ਹੱਥ ਵਿੱਚ ਹਲਕੀ ਜਿਹੀ ਖਰੋਚ ਆਈ, ਪਰ ਉਸਨੇ ਧਿਆਨ ਨਾ ਦਿੱਤਾ। ਉਸਨੇ ਅੰਦਰ ਹੱਥ ਪਾ ਕੇ ਦਰਵਾਜ਼ਾ ਖੋਲ੍ਹਿਆ, ਸੀਟ ਬੈਲਟ ਹਟਾਈ, ਬੜੀ ਸਾਵਧਾਨੀ ਨਾਲ ਕੁੜੀ ਨੂੰ ਬਾਹਰ ਕੱਢਿਆ। ਕੁੜੀ ਦੇ ਸਾਹ ਚੱਲ ਰਹੇ ਸੀ, ਇਹ ਵੇਖ ਕੇ ਉਹਨੂੰ ਥੋੜ੍ਹੀ ਰਾਹਤ ਮਿਲੀ। ਮਨਿੰਦਰ ਨੇ ਤੁਰੰਤ ਆਪਣਾ ਫ਼ੋਨ ਕੱਢਿਆ ਅਤੇ ਐਂਬੂਲੈਂਸ ਨੂੰ ਫ਼ੋਨ ਕੀਤਾ ਤੇ ਲੋਕੇਸ਼ਨ ਦੱਸੀ। ਜਦੋਂ ਤੱਕ ਐਂਬੂਲੈਂਸ ਨਾ ਆਈ, ਉਹ ਸੜਕ ਦੇ ਕਿਨਾਰੇ ਬੈਠਾ ਕੁੜੀ ਦੀ ਨਬਜ਼ ਦੇਖਦਾ ਰਿਹਾ। ਉਹਨੂੰ ਹੋਸ਼ ਵਿੱਚ ਲਿਆਉਣ ਦੀ ਕੋਸ਼ਿਸ਼ ਕਰਦਾ ਰਿਹਾ। ਕੁਝ ਦੇਰ ਬਾਅਦ ਐਂਬੂਲੈਂਸ ਦੀ ਆਵਾਜ਼ ਗੂੰਜੀ। ਡਾਕਟਰ ਤੇ ਨਰਸਾਂ ਨੇ ਕੁੜੀ ਨੂੰ ਸਟ੍ਰੈਚਰ 'ਤੇ ਲਿਟਾਇਆ। ਜਾਂਦੇ-ਜਾਂਦੇ ਡਾਕਟਰ ਨੇ ਪੁੱਛਿਆ, "ਤੁਸੀਂ ਰਿਸ਼ਤੇਦਾਰ ਹੋ?" ਮਨਿੰਦਰ ਨੇ ਸਿਰ ਹਿਲਾ ਕੇ ਕਿਹਾ, "ਨਹੀਂ, ਬੱਸ ਰਸਤੇ ਤੋਂ ਜਾ ਰਿਹਾ ਸੀ।" ਡਾਕਟਰ ਨੇ ਉਹਦਾ ਧੰਨਵਾਦ ਕੀਤਾ ਤੇ ਐਂਬੂਲੈਂਸ ਰਵਾਨਾ ਹੋ ਗਈ। ਮਨਿੰਦਰ ਉੱਥੇ ਹੀ ਖੜ੍ਹਾ ਰਿਹਾ। ਕੁਝ ਸੈਕਿੰਡ ਤੱਕ ਉਸਨੇ ਐਂਬੂਲੈਂਸ ਨੂੰ ਜਾਂਦੇ ਵੇਖਿਆ, ਫਿਰ ਚੁੱਪਚਾਪ ਅੱਗੇ ਵੱਲ ਵਧ ਪਿਆ। ਨਾ ਉਸਨੇ ਆਪਣਾ ਨਾਮ ਦੱਸਿਆ ਅਤੇ ਨਾ ਹੀ ਕੁਝ ਮੰਗਿਆ। ਉਸਨੂੰ ਨਹੀਂ ਪਤਾ ਸੀ ਉਹ ਕੁੜੀ ਕੌਣ ਹੈ। ਮਨਿੰਦਰ ਇਹ ਵੀ ਨਹੀਂ ਜਾਣਦਾ ਸੀ ਉਹ ਸ਼ਹਿਰ ਦੇ ਇੱਕ ਬਹੁਤ ਵੱਡੇ ਅਮੀਰ ਪਰਿਵਾਰ ਦੀ ਕੁੜੀ ਹੈ। ਉਹਦੇ ਲਈ ਉਹ ਸਿਰਫ਼ ਇੱਕ ਬੇਹੋਸ਼ ਇਨਸਾਨ ਸੀ, ਜਿਹਨੂੰ ਮਦਦ ਦੀ ਲੋੜ ਸੀ। ਪਰ ਹਸਪਤਾਲ ਦੇ ਉਸ ਕਮਰੇ ਵਿੱਚ ਕੁਝ ਘੰਟਿਆਂ ਬਾਅਦ ਜਦੋਂ ਕੁੜੀ ਦੀਆਂ ਅੱਖਾਂ ਖੁੱਲ੍ਹਣਗੀਆਂ ਤਾਂ ਪਹਿਲਾ ਸਵਾਲ ਪੁੱਛੇਗੀ, "ਉਹ ਮੁੰਡਾ ਕਿੱਥੇ ਹੈ ਜਿਸਨੇ ਮੈਨੂੰ ਸੜਕ ਤੋਂ ਚੁੱਕਿਆ ਸੀ?" ਹਸਪਤਾਲ ਦੀਆਂ ਚਿੱਟੀਆਂ ਕੰਧਾਂ ਦੇ ਵਿਚਾਲੇ ਸਵੇਰ ਦੀ ਹਲਕੀ ਰੌਸ਼ਨੀ ਫੈਲ ਚੁੱਕੀ ਸੀ। ਮਸ਼ੀਨਾਂ ਦੀ ਹੌਲੀ ਆਵਾਜ਼, ਨਰਸਾਂ ਦੇ ਪੈਰਾਂ ਦੀ ਆਹਟ ਉਸ ਕਮਰੇ ਵਿੱਚ ਇੱਕ ਅਜੀਬ ਜਿਹਾ ਸੰਨਾਟਾ ਪੈਦਾ ਕਰ ਰਹੀ ਸੀ। ਬੈੱਡ 'ਤੇ ਪਈ ਕੁੜੀ ਨੇ ਹੌਲੀ-ਹੌਲੀ ਅੱਖਾਂ ਖੋਲ੍ਹੀਆਂ। ਸਿਰ ਭਾਰੀ ਸੀ, ਜਿਵੇਂ ਕਿਸੇ ਨੇ ਅੰਦਰੋਂ ਕੱਸ ਕੇ ਫੜ ਰੱਖਿਆ ਹੋਵੇ। ਉਹਨੇ ਪਲਕਾਂ ਨੂੰ ਝਪਕਾਇਆ, ਆਸੇ-ਪਾਸੇ ਵੇਖਿਆ, ਇੱਕ ਡੂੰਘਾ ਸਾਹ ਲਿਆ। "ਤੁਸੀਂ ਹੋਸ਼ ਵਿੱਚ ਆ ਰਹੇ ਹੋ," ਕੋਲ ਖੜ੍ਹੀ ਨਰਸ ਨੇ ਕਿਹਾ। "ਘਬਰਾਓ ਨਾ।" ਕੁੜੀ ਨੇ ਕੁਝ ਬੋਲਣ ਦੀ ਕੋਸ਼ਿਸ਼ ਕੀਤੀ, ਪਰ ਆਵਾਜ਼ ਹਲਕੀ ਸੀ। "ਮੈਂ ਕਿੱਥੇ ਆਂ?" "ਤੁਸੀਂ ਸ਼ਹਿਰ ਦੇ ਵੱਡੇ ਟਰੌਮਾ ਸੈਂਟਰ ਵਿੱਚ ਹੋ। ਕੱਲ੍ਹ ਰਾਤ ਐਕਸੀਡੈਂਟ ਹੋਇਆ ਸੀ।" ਕੁੜੀ ਨੇ ਅੱਖਾਂ ਬੰਦ ਕਰ ਲਈਆਂ। ਟੁੱਟੇ-ਫੁੱਟੇ ਸੀਨ ਉਹਦੇ ਦਿਮਾਗ਼ ਵਿੱਚ ਆਉਣ ਲੱਗੇ। ਤੇਜ਼ ਰਫ਼ਤਾਰ, ਅਚਾਨਕ ਬ੍ਰੇਕਾਂ, ਸੜਕ ਦੀਆਂ ਲਾਈਟਾਂ ਤੇ ਫਿਰ ਜ਼ੋਰਦਾਰ ਝਟਕਾ। ਉਹਨੇ ਅੱਖਾਂ ਖੋਲ੍ਹਦਿਆਂ ਅਗਲਾ ਸਵਾਲ ਪੁੱਛਿਆ, "ਉਹ ਜਿਸਨੇ ਮੈਨੂੰ ਬਾਹਰ ਕੱਢਿਆ ਸੀ, ਉਹ ਮੁੰਡਾ?" ਇੱਕ ਪਲ ਰੁਕੀ। "ਤੁਸੀਂ ਕਿਸਦੀ ਗੱਲ ਕਰ ਰਹੇ ਹੋ?" "ਉਹ ਮੁੰਡਾ ਜਿਸਨੇ ਮੈਨੂੰ ਸੜਕ ਤੋਂ ਚੁੱਕਿਆ। ਉਹ ਠੀਕ ਹੈ ਨਾ?" ਉਹਦੀ ਆਵਾਜ਼ ਵਿੱਚ ਬੇਚੈਨੀ ਸਾਫ਼ ਸੀ। ਨਰਸ ਨੇ ਹੌਲੀ ਮੁਸਕਾਨ ਨਾਲ ਕਿਹਾ, "ਹਾਂ, ਉਹ ਠੀਕ ਹੈ। ਉਸੇ ਨੇ ਐਂਬੂਲੈਂਸ ਨੂੰ ਕਾਲ ਕੀਤੀ ਸੀ, ਪਰ ਉਹ ਤੁਹਾਡੇ ਨਾਲ ਨਹੀਂ ਆਇਆ।" ਕੁੜੀ ਨੇ ਬੈੱਡ ਦਾ ਕਿਨਾਰਾ ਹੱਥ ਨਾਲ ਕੱਸ ਕੇ ਫੜ ਲਿਆ। ਉਸਨੂੰ ਅਚਾਨਕ ਅਹਿਸਾਸ ਜਿਹਾ ਹੋਇਆ, ਜਿਸਨੇ ਉਸਦੀ ਜਾਨ ਬਚਾਈ, ਉਹ ਬਿਨਾਂ ਨਾਮ ਦੱਸੇ ਚਲਾ ਗਿਆ। ਉਸਨੂੰ ਅਜੀਬ ਜਿਹਾ ਖਾਲੀਪਨ ਮਹਿਸੂਸ ਹੋਇਆ। ਇਸੇ ਦੌਰਾਨ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ। ਬਾਹਰੋਂ ਕੁਝ ਲੋਕ ਤੇਜ਼ੀ ਨਾਲ ਅੰਦਰ ਆਏ। ਸਿਕਿਉਰਿਟੀ ਤੇ ਇੱਕ ਡਾਕਟਰ, ਤੇ ਉਹਨਾਂ ਦੇ ਪਿੱਛੇ ਇੱਕ ਅੱਧਖੜ ਉਮਰ ਦਾ ਬੰਦਾ। ਮਹਿੰਗੇ ਕੱਪੜੇ ਤੇ ਗੰਭੀਰ ਚਿਹਰਾ, ਅੱਖਾਂ ਵਿੱਚ ਫ਼ਿਕਰ। "ਕੀਰਤ!" ਉਹ ਆਦਮੀ ਅੱਗੇ ਵਧਿਆ ਤੇ ਬੇਟੀ ਦਾ ਹੱਥ ਫੜ ਲਿਆ। ਕੀਰਤ ਨੇ ਆਪਣੇ ਪਾਪਾ ਵੱਲ ਵੇਖਿਆ। ਇਹ ਸਨ ਸਰਦਾਰ ਬਲਵਿੰਦਰ ਸਿੰਘ, ਸ਼ਹਿਰ ਦੇ ਜਾਣੇ-ਪਹਿਚਾਨੇ ਕਾਰੋਬਾਰੀ ਤੇ ਵੱਡੇ ਜ਼ਿਮੀਂਦਾਰ। ਪੰਜਾਬ ਦੀ ਰਾਜਨੀਤੀ ਤੇ ਕਾਰੋਬਾਰ ਵਿੱਚ ਉਹਨਾਂ ਦਾ ਵੱਡਾ ਨਾਮ ਸੀ। "ਪਾਪਾ!" ਕੀਰਤ ਦੀ ਆਵਾਜ਼ ਭਰ ਗਈ। "ਡਰ ਗਈ ਸੀ ਨਾ?" ਬਲਵਿੰਦਰ ਸਿੰਘ ਨੇ ਕਿਹਾ। "ਡਾਕਟਰ ਨੇ ਦੱਸਿਆ, ਹੁਣ ਸਭ ਠੀਕ ਹੈ।" ਕੀਰਤ ਨੇ ਸਿਰ ਹਿਲਾਇਆ, ਫਿਰ ਅਚਾਨਕ ਬੋਲੀ, "ਪਾਪਾ, ਜਿਹਨੇ ਮੈਨੂੰ ਬਚਾਇਆ, ਉਹ ਕੌਣ ਹੈ?" ਬਲਵਿੰਦਰ ਸਿੰਘ ਨੇ ਡਾਕਟਰ ਵੱਲ ਦੇਖਿਆ। ਡਾਕਟਰ ਨੇ ਸੰਖੇਪ ਵਿੱਚ ਦੱਸਿਆ ਕਿ ਉਹ ਇੱਕ ਸਧਾਰਨ ਮੁੰਡਾ ਸੀ ਜੋ ਰਾਤ ਨੂੰ ਢਾਬੇ ਤੋਂ ਵਾਪਸ ਆ ਰਿਹਾ ਸੀ। ਉਸ ਨੇ ਮਦਦ ਕੀਤੀ ਤੇ ਚਲਾ ਗਿਆ। "ਦੇਖੋ ਕੀਰਤ," ਬਲਵਿੰਦਰ ਸਿੰਘ ਨੇ ਡੂੰਘਾ ਸਾਹ ਲੈ ਕੇ ਕਿਹਾ, "ਇੱਦਾਂ ਦੇ ਲੋਕ ਕਈ ਵਾਰ ਫ਼ਾਇਦਾ ਵੀ ਚੁੱਕਦੇ ਹਨ। ਚੰਗਾ ਹੋਇਆ ਉਹ ਜ਼ਿਆਦਾ ਦੇਰ ਨਹੀਂ ਰੁਕਿਆ।" ਕੀਰਤ ਨੇ ਹੈਰਾਨ ਹੋ ਕੇ ਬਲਵਿੰਦਰ ਸਿੰਘ ਵੱਲ ਵੇਖਿਆ। "ਪਾਪਾ, ਜੇਕਰ ਉਹ ਨਾ ਹੁੰਦਾ ਤਾਂ?" ਬਲਵਿੰਦਰ ਸਿੰਘ ਨੇ ਗੱਲ ਟਾਲਣ ਦੀ ਕੋਸ਼ਿਸ਼ ਕੀਤੀ। "ਹੁਣ ਆਰਾਮ ਕਰੋ, ਇਹਨਾਂ ਗੱਲਾਂ ਦਾ ਕੋਈ ਮਤਲਬ ਨਹੀਂ।" ਪਰ ਕੀਰਤ ਲਈ ਇਹਦਾ ਮਤਲਬ ਸੀ। ਉਹਦੇ ਮਨ ਵਿੱਚ ਵਾਰ-ਵਾਰ ਉਸੇ ਅਣਜਾਣ ਚਿਹਰੇ ਦੀ ਤਸਵੀਰ ਆ ਰਹੀ ਸੀ, ਜਿਸ ਨੇ ਉਸਨੂੰ ਪੂਰੀ ਤਰ੍ਹਾਂ ਦੇਖਿਆ ਵੀ ਨਹੀਂ ਸੀ। ਬੱਸ ਇੱਕ ਅਹਿਸਾਸ, ਇੱਕ ਭਰੋਸਾ। ਉਸੇ ਦਿਨ ਸ਼ਾਮ ਤੱਕ ਕੀਰਤ ਦੀ ਹਾਲਤ ਚੰਗੀ ਹੋ ਗਈ। ਉਹਨੇ ਡਾਕਟਰ ਨੂੰ ਅਪੀਲ ਕੀਤੀ ਕਿ ਉਸ ਮੁੰਡੇ ਨੂੰ ਲੱਭਣਾ ਚਾਹੁੰਦੀ ਹੈ। ਹਸਪਤਾਲ ਦੇ ਸਟਾਫ਼ ਨੇ ਆਸੇ-ਪਾਸੇ ਪੁੱਛਿਆ। ਕੁਝ ਲੋਕਾਂ ਨੇ ਦੱਸਿਆ, ਰਾਤ ਵਿੱਚ ਇੱਕ ਪੇਂਡੂ ਮੁੰਡਾ ਢਾਬੇ ਕੋਲ ਕੰਮ ਕਰਦਾ ਹੈ। ਉਸ ਦਾ ਘਰ ਸ਼ਹਿਰ ਦੇ ਦੂਜੇ ਕੋਨੇ ਵਿੱਚ ਹੈ। ਮਨਿੰਦਰ ਦਾ ਦਿਨ ਹਮੇਸ਼ਾ ਦੀ ਤਰ੍ਹਾਂ ਸ਼ੁਰੂ ਹੋਇਆ। ਸਵੇਰੇ-ਸਵੇਰੇ ਨਿਰਮਾਣ ਵਾਲੀ ਥਾਂ 'ਤੇ ਪਹੁੰਚਿਆ। ਧੁੱਪ ਤੇਜ਼ ਹੋ ਰਹੀ ਸੀ। ਇੱਟਾਂ ਚੁੱਕਦੇ-ਚੁੱਕਦੇ ਹੱਥ ਦੁਖਣ ਲੱਗੇ। ਕੱਲ੍ਹ ਰਾਤ ਦੀ ਘਟਨਾ ਉਹਦੇ ਦਿਮਾਗ਼ ਵਿੱਚ ਵਾਰ-ਵਾਰ ਆ ਰਹੀ ਸੀ, ਪਰ ਉਸਨੇ ਖ਼ੁਦ ਨੂੰ ਕੰਮ ਵਿੱਚ ਉਲਝਾਈ ਰੱਖਿਆ। ਸ਼ਾਮ ਨੂੰ ਜਦੋਂ ਢਾਬੇ 'ਤੇ ਪਹੁੰਚਿਆ ਤਾਂ ਢਾਬੇ ਦੇ ਮਾਲਕ ਨੇ ਉਸ ਨੂੰ ਆਵਾਜ਼ ਦਿੱਤੀ, "ਓਏ ਮਨਿੰਦਰ, ਅੱਜ ਵੱਡੀਆਂ ਗੱਡੀਆਂ ਵਾਲੇ ਬੰਦੇ ਤੈਨੂੰ ਲੱਭ ਰਹੇ ਸੀ।" "ਮੈਨੂੰ?" ਮਨਿੰਦਰ ਇੱਕਦਮ ਹੈਰਾਨ ਰਹਿ ਗਿਆ। "ਹਾਂ, ਕਹਿੰਦੇ ਕਿਸੇ ਐਕਸੀਡੈਂਟ ਵਾਲੀ ਕੁੜੀ ਬਾਰੇ ਪੁੱਛਣਾ।" ਮਨਿੰਦਰ ਦਾ ਦਿਲ ਜ਼ੋਰ ਨਾਲ ਧੜਕ ਉੱਠਿਆ। ਉਹਨੂੰ ਡਰ ਲੱਗਣ ਲੱਗਾ, ਕਿਤੇ ਉਸ 'ਤੇ ਕੋਈ ਦੋਸ਼ ਨਾ ਲਾ ਦਿੱਤਾ ਜਾਵੇ। ਉਹ ਸੋਚਾਂ ਵਿੱਚ ਪੈ ਗਿਆ। ਥੋੜ੍ਹੀ ਦੇਰ ਬਾਅਦ ਢਾਬੇ ਦੇ ਬਾਹਰ ਇੱਕ ਵੱਡੀ ਗੱਡੀ ਆ ਕੇ ਰੁਕੀ। ਉਹਦੇ ਵਿੱਚੋਂ ਦੋ ਲੋਕ ਉਤਰੇ। ਉਹਨਾਂ ਦੇ ਕੱਪੜੇ ਤੇ ਬੋਲ-ਚਾਲ ਤੋਂ ਸਾਫ਼ ਸੀ ਕਿ ਉਹ ਕਿਸੇ ਰੱਜੇ-ਪੁੱਜੇ ਘਰ ਤੋਂ ਹਨ। "ਤੂੰ ਮਨਿੰਦਰ ਐਂ?" ਉਹਨਾਂ ਵਿੱਚੋਂ ਇੱਕ ਨੇ ਪੁੱਛਿਆ।
"ਜੀ," ਮਨਿੰਦਰ ਨੇ ਝਿਜਕਦੇ ਹੋਏ ਕਿਹਾ, "ਤੁਹਾਡੇ ਨਾਲ ਕੁਝ ਗੱਲ ਕਰਨੀ ਹੈ। ਦੀਦੀ ਜੀ ਹੋਸ਼ ਵਿੱਚ ਆ ਗਏ ਹਨ। ਉਹ ਤੁਹਾਨੂੰ ਮਿਲਣਾ ਚਾਹੁੰਦੇ ਆ।" ਮਨਿੰਦਰ ਨੇ ਕੁਝ ਪਲ ਸੋਚਿਆ, ਫਿਰ ਬੋਲਿਆ, "ਮੈਂ ਜੋ ਕਰਨਾ ਸੀ ਕਰ ਦਿੱਤਾ, ਹੁਣ ਮਿਲਣ ਦਾ ਕੀ ਮਤਲਬ?" "ਉਹ ਤੁਹਾਡਾ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਨੇ," ਇੱਕ ਬੰਦੇ ਨੇ ਕਿਹਾ। ਮਨਿੰਦਰ ਨੇ ਸਿਰ ਝੁਕਾ ਲਿਆ, "ਠੀਕ ਹੈ।" ਹਸਪਤਾਲ ਪਹੁੰਚਦੇ ਮਾਹੌਲ ਬਦਲ ਗਿਆ। ਉਹ ਚਿੱਟੀਆਂ ਕੰਧਾਂ। ਕੀਰਤ ਨੇ ਜਿਵੇਂ ਹੀ ਮਨਿੰਦਰ ਨੂੰ ਵੇਖਿਆ, ਉਹਨੇ ਉੱਠਣ ਦੀ ਕੋਸ਼ਿਸ਼ ਕੀਤੀ। "ਤੁਸੀਂ?" ਉਸ ਦੀਆਂ ਅੱਖਾਂ ਨਮ ਹੋ ਗਈਆਂ। ਮਨਿੰਦਰ ਨੇ ਹੱਥ ਜੋੜ ਕੇ ਕਿਹਾ, "ਤੁਸੀਂ ਠੀਕ ਹੋ, ਬੱਸ ਇੰਨਾ ਹੀ ਬਹੁਤ ਹੈ।" ਬਲਵਿੰਦਰ ਸਿੰਘ ਪਿੱਛੇ ਖੜ੍ਹੇ ਇਹ ਸਭ ਵੇਖ ਰਹੇ ਸੀ। ਉਹਨਾਂ ਨੇ ਮਨਿੰਦਰ ਨੂੰ ਉੱਤੋਂ ਲੈ ਕੇ ਹੇਠਾਂ ਤੱਕ ਵੇਖਿਆ। ਸਧਾਰਨ ਕੱਪੜੇ, ਥੱਕਿਆ ਚਿਹਰਾ। "ਤੁਹਾਨੂੰ ਇੱਥੇ ਕਿਸ ਨੇ ਬੁਲਾਇਆ?" ਬਲਵਿੰਦਰ ਸਿੰਘ ਨੇ ਠੰਡੇ ਸਵਰ ਵਿੱਚ ਪੁੱਛਿਆ। "ਤੁਹਾਡੀ ਬੇਟੀ ਨੇ," ਮਨਿੰਦਰ ਨੇ ਸ਼ਾਂਤ ਸਵਰ ਵਿੱਚ ਜਵਾਬ ਦਿੱਤਾ। ਬਲਵਿੰਦਰ ਸਿੰਘ ਦੇ ਚਿਹਰੇ 'ਤੇ ਅਸਹਿਜਤਾ ਸੀ। "ਦੇਖੋ, ਜੋ ਹੋਇਆ ਉਸਦੇ ਲਈ ਸ਼ੁਕਰੀਆ। ਸਿਕਿਉਰਿਟੀ ਤੁਹਾਨੂੰ ਬਾਹਰ ਤੱਕ ਛੱਡ ਦੇਵੇਗੀ।" ਕੀਰਤ ਨੇ ਆਪਣੇ ਪਾਪਾ ਵੱਲ ਵੇਖਿਆ। "ਪਾਪਾ, ਇਹ ਉਹੀ ਹੈ ਜਿਸਨੇ ਮੇਰੀ ਜਾਨ ਬਚਾਈ, ਤੇ ਅਸੀਂ ਧੰਨਵਾਦ ਕਹਿ ਦਿੱਤਾ," ਬਲਵਿੰਦਰ ਸਿੰਘ ਨੇ ਸਖ਼ਤੀ ਨਾਲ ਕਿਹਾ। ਮਨਿੰਦਰ ਚੁੱਪਚਾਪ ਖੜ੍ਹਾ ਰਿਹਾ। ਉਹਨੇ ਕੁਝ ਨਹੀਂ ਕਿਹਾ। ਉਸਨੇ ਇੱਕ ਨਜ਼ਰ ਕੀਰਤ 'ਤੇ ਪਾਈ ਤੇ ਬਾਹਰ ਵੱਲ ਵਧ ਗਿਆ। ਹਸਪਤਾਲ ਤੋਂ ਵਾਪਸ ਆਉਣ ਤੋਂ ਬਾਅਦ ਕੀਰਤ ਦੀ ਸਿਹਤ ਹੌਲੀ-ਹੌਲੀ ਸੰਭਲਣ ਲੱਗੀ, ਪਰ ਉਹਦਾ ਮਨ ਕਿਸੇ ਹੋਰ ਹੀ ਉਲਝਣ ਵਿੱਚ ਸੀ। ਚਮਕ-ਦਮਕ ਵਾਲਾ ਸ਼ਹਿਰ, ਵੱਡੀ ਕੋਠੀ, 24 ਘੰਟੇ ਮੌਜੂਦ ਨੌਕਰ-ਚਾਕਰ, ਸਭ ਕੁਝ ਹੁੰਦੇ ਹੋਏ ਉਸਨੂੰ ਪਹਿਲੀ ਵਾਰ ਲੱਗਾ ਕਿ ਉਹ ਕਿਸੇ ਅਧੂਰੀ ਕਹਾਣੀ ਦਾ ਹਿੱਸਾ ਹੈ। ਬਾਰ-ਬਾਰ ਉਹਦੇ ਦਿਮਾਗ਼ ਵਿੱਚ ਉਹੀ ਸਧਾਰਨ ਜਿਹਾ ਚਿਹਰਾ ਘੁੰਮ ਜਾਂਦਾ, ਜਿਸਨੇ ਬਿਨਾਂ ਨਾਮ ਪੁੱਛੇ, ਬਿਨਾਂ ਕੁਝ ਮੰਗੇ ਉਸਨੂੰ ਮੌਤ ਦੇ ਮੂੰਹ ਤੋਂ ਖਿੱਚ ਲਿਆ ਸੀ। ਉੱਧਰ ਮਨਿੰਦਰ ਆਪਣੀ ਦੁਨੀਆ ਵਿੱਚ ਵਾਪਸ ਆ ਚੁੱਕਾ ਸੀ। ਉਹਦੀ ਦੁਨੀਆ ਕਿਸੇ ਹਸਪਤਾਲ ਦੇ ਕਮਰੇ ਵਰਗੀ ਸਾਫ਼ ਤੇ ਸਾਬਤ ਨਹੀਂ ਸੀ। ਸਵੇਰ ਹੁੰਦੀ ਉਹ ਨਿਰਮਾਣ ਵਾਲੀ ਥਾਂ 'ਤੇ ਪਹੁੰਚ ਜਾਂਦਾ, ਜਿੱਥੇ ਸੂਰਜ ਨਿਕਲਣ ਤੋਂ ਪਹਿਲਾਂ ਹੀ ਕੰਮ ਸ਼ੁਰੂ ਹੋ ਜਾਂਦਾ ਸੀ। ਸੀਮੈਂਟ ਦੀਆਂ ਬੋਰੀਆਂ ਚੁੱਕਦੇ-ਚੁੱਕਦੇ ਉਹਦੇ ਮੋਢੇ ਆਕੜ ਜਾਂਦੇ, ਪਰ ਉਹ ਸ਼ਿਕਾਇਤ ਨਹੀਂ ਕਰਦਾ। ਉਸਨੂੰ ਪਤਾ ਸੀ, ਹਰ ਦਿਨ ਦੀ ਮਿਹਨਤ ਉਸਦੀ ਤੇ ਉਸਦੀ ਭੈਣ ਦੀ ਜ਼ਿੰਦਗੀ ਨੂੰ ਇੱਕ ਦਿਨ ਅੱਗੇ ਵਧਾ ਦਿੰਦੀ ਹੈ। ਸ਼ਾਮ ਢਲਦੇ ਹੀ ਉਹ ਭੈਣ ਨੂੰ ਲੈਣ ਸਕੂਲ ਦੇ ਕੋਲ ਜਾਂਦਾ। ਉਹ ਛੋਟਾ ਜਿਹਾ ਸਰਕਾਰੀ ਸਕੂਲ, ਜਿੱਥੇ ਉਸਦੀ ਭੈਣ ਪੜ੍ਹਦੀ ਸੀ। ਕੁੜੀ ਦਾ ਨਾਮ ਪ੍ਰੀਤ ਸੀ। ਨਾਮ ਦੀ ਤਰ੍ਹਾਂ ਹੀ ਮਿੱਠੀ, ਚੰਚਲ ਤੇ ਜ਼ਿੰਦਗੀ ਨਾਲ ਭਰੀ ਹੋਈ ਸੀ। ਜਿਵੇਂ ਹੀ ਮਨਿੰਦਰ ਉਹਨੂੰ ਵੇਖਦਾ, ਉਹਦੀ ਸਾਰੀ ਥਕਾਨ ਕੁਝ ਪਲਾਂ ਵਿੱਚ ਗਾਇਬ ਹੋ ਜਾਂਦੀ। "ਵੀਰੇ, ਅੱਜ ਮੈਡਮ ਨੇ ਮੈਨੂੰ ਬੋਰਡ 'ਤੇ ਲਿਖਣ ਦਿੱਤਾ," ਪ੍ਰੀਤ ਖੁਸ਼ੀ ਨਾਲ ਬੋਲੀ। ਮਨਿੰਦਰ ਮੁਸਕਰਾਇਆ ਤੇ ਬੋਲਿਆ, "ਵਧੀਆ ਪੜ੍ਹੇਂਗੀ ਤਾਂ ਹੀ ਅੱਗੇ ਵਧੇਂਗੀ।" ਉਹਨਾਂ ਦੋਵਾਂ ਦਾ ਘਰ ਇੱਕ ਛੋਟੀ ਜਿਹੀ ਝੁੱਗੀਨੁਮਾ ਕਮਰਾ ਸੀ, ਜੋ ਸ਼ਹਿਰ ਦੀਆਂ ਚਮਕਦਾਰ ਕੋਠੀਆਂ ਤੋਂ ਬਹੁਤ ਦੂਰ ਸੀ। ਛੱਤ ਚੋਂਦੀ ਸੀ, ਕੰਧਾਂ ਵਿੱਚ ਦਰਾਰਾਂ ਸੀ, ਪਰ ਉਸ ਜਗ੍ਹਾ ਵਿੱਚ ਇੱਕ ਆਪਣਾਪਣ ਸੀ। ਉਹੀ ਕਮਰਾ, ਜਿੱਥੇ ਮਨਿੰਦਰ ਹਰ ਰਾਤ ਇਹ ਸੋਚ ਕੇ ਸੌਂਦਾ, ਸੀ ਕਿ ਕਿਸੇ ਤਰ੍ਹਾਂ ਭੈਣ ਦੀ ਪੜ੍ਹਾਈ ਨਾ ਰੁਕੇ। ਉਸ ਰਾਤ ਜਦੋਂ ਮਨਿੰਦਰ ਪ੍ਰੀਤ ਲਈ ਖਾਣਾ ਬਣਾ ਰਿਹਾ ਸੀ, ਉਸ ਨੂੰ ਹਸਪਤਾਲ ਦਾ ਸੀਨ ਯਾਦ ਆ ਗਿਆ। ਕੀਰਤ ਦੀਆਂ ਅੱਖਾਂ ਵਿੱਚ ਉਹ ਅਹਿਸਾਨ ਤੇ ਉਸ ਦੇ ਬਾਪੂ ਦੀਆਂ ਠੰਡੀਆਂ ਨਿਗਾਹਾਂ। ਉਹ ਸਮਝ ਗਿਆ ਸੀ, ਉਹ ਦੋ ਅਲੱਗ-ਅਲੱਗ ਦੁਨੀਆਂ ਦੇ ਲੋਕ ਹਨ। ਇੱਧਰ ਕੀਰਤ ਵੀ ਚੁੱਪਚਾਪ ਆਪਣੀ ਲੜਾਈ ਲੜ ਰਹੀ ਸੀ। ਉਹਨੇ ਆਪਣੇ ਪਾਪਾ ਨਾਲ ਦੁਬਾਰਾ ਮਨਿੰਦਰ ਦਾ ਜ਼ਿਕਰ ਕੀਤਾ। "ਪਾਪਾ, ਮੈਂ ਉਸ ਮੁੰਡੇ ਬਾਰੇ ਸੋਚ ਰਹੀ ਆਂ।" ਬਲਵਿੰਦਰ ਸਿੰਘ ਨੇ ਗੱਲ ਕੱਟ ਦਿੱਤੀ। "ਕੀਰਤ, ਮੈਂ ਕਿਹਾ ਸੀ ਨਾ, ਉਸ ਵਿਸ਼ੇ ਨੂੰ ਇੱਥੇ ਹੀ ਖ਼ਤਮ ਕਰੋ। ਤੁਹਾਨੂੰ ਆਰਾਮ ਕਰਨਾ ਚਾਹੀਦਾ।" "ਪਾਪਾ, ਉਸਨੇ ਮੇਰੀ ਜਾਨ ਬਚਾਈ ਹੈ," ਕੀਰਤ ਨੇ ਸ਼ਾਂਤ ਪਰ ਦ੍ਰਿੜ ਸਵਰ ਵਿੱਚ ਕਿਹਾ। "ਜੇਕਰ ਉਹ ਨਾ ਹੁੰਦਾ ਤਾਂ ਅੱਜ ਤੁਸੀਂ ਮੇਰੇ ਨਾਲ ਗੱਲ ਵੀ ਨਹੀਂ ਕਰ ਰਹੇ ਹੁੰਦੇ।" ਬਲਵਿੰਦਰ ਸਿੰਘ ਚੁੱਪ ਹੋ ਗਏ। ਉਹਨਾਂ ਨੇ ਖਿੜਕੀ ਤੋਂ ਬਾਹਰ ਵੇਖਿਆ। ਉਹਨਾਂ ਲਈ ਇਹ ਸਿਰਫ਼ ਹਾਦਸਾ ਸੀ, ਪਰ ਕੀਰਤ ਲਈ ਇਹ ਜ਼ਿੰਦਗੀ ਬਦਲ ਦੇਣ ਵਾਲਾ ਅਨੁਭਵ ਸੀ। ਅਗਲੇ ਦਿਨ ਕੀਰਤ ਨੇ ਆਪਣੇ ਪੱਧਰ 'ਤੇ ਜਾਣਕਾਰੀ ਇਕੱਠੀ ਕਰਨੀ ਸ਼ੁਰੂ ਕੀਤੀ। ਉਸ ਹਸਪਤਾਲ ਦੀ ਇੱਕ ਨਰਸ ਤੋਂ ਢਾਬੇ ਦਾ ਨਾਮ ਪੁੱਛਿਆ, ਫਿਰ ਉੱਥੋਂ ਦੇ ਆਸੇ-ਪਾਸੇ ਦੇ ਇਲਾਕੇ ਬਾਰੇ ਵੀ। ਬਿਨਾਂ ਕਿਸੇ ਸ਼ੋਰ-ਸ਼ਰਾਬੇ ਦੇ ਉਹਨੇ ਆਪਣੇ ਡਰਾਈਵਰ ਨੂੰ ਨਿਰਦੇਸ਼ ਦਿੱਤਾ ਕਿ ਉਸ ਜਗ੍ਹਾ ਕੋਲ ਰੁਕੇ, ਪਰ ਕਿਸੇ ਨੂੰ ਦੱਸੇ ਵੀ ਨਾ। ਜਦੋਂ ਗੱਡੀ ਢਾਬੇ ਦੇ ਕੋਲ ਰੁਕੀ ਤਾਂ ਸੀਰਤ ਨੇ ਦੂਰੋਂ ਮਨਿੰਦਰ ਨੂੰ ਵੇਖਿਆ। ਉਹੀ ਸਧਾਰਨ ਕੱਪੜੇ, ਥੱਕਿਆ ਹੋਇਆ ਚਿਹਰਾ, ਪਰ ਅੱਖਾਂ ਵਿੱਚ ਅਜੀਬ ਜਿਹਾ ਸਕੂਨ। ਉਹ ਕੁਝ ਬੱਚਿਆਂ ਨੂੰ ਸੜਕ ਪਾਰ ਕਰਾਉਣ ਵਿੱਚ ਮਦਦ ਕਰ ਰਿਹਾ ਸੀ। ਇਹ ਸੀਨ ਕੀਰਤ ਦੇ ਦਿਲ ਵਿੱਚ ਉਤਰ ਗਿਆ। ਉਹਨੇ ਡਰਾਈਵਰ ਨੂੰ ਕਿਹਾ, "ਚਲੋ।" ਉਹ ਸਿੱਧਾ ਸਾਹਮਣੇ ਨਹੀਂ ਗਈ। ਉਸਨੇ ਸਿਰਫ਼ ਦੇਖਿਆ, ਸਮਝਿਆ ਤੇ ਵਾਪਸ ਆ ਗਈ। ਉਸ ਦਿਨ ਉਸਨੂੰ ਅਹਿਸਾਸ ਹੋਇਆ ਕਿ ਮਦਦ ਹਮੇਸ਼ਾ ਸਾਹਮਣੇ ਆ ਕੇ ਨਹੀਂ ਕੀਤੀ ਜਾਂਦੀ। ਕੁਝ ਦਿਨਾਂ ਬਾਅਦ ਪ੍ਰੀਤ ਅਚਾਨਕ ਬਿਮਾਰ ਪੈ ਗਈ। ਤੇਜ਼ ਬੁਖ਼ਾਰ, ਲਗਾਤਾਰ ਕਮਜ਼ੋਰੀ। ਮਨਿੰਦਰ ਉਹਨੂੰ ਕੋਲ ਦੇ ਸਰਕਾਰੀ ਹਸਪਤਾਲ ਲੈ ਗਿਆ, ਪਰ ਉੱਥੇ ਦਵਾਈਆਂ ਦੀ ਕਮੀ ਸੀ। ਡਾਕਟਰ ਨੇ ਕੁਝ ਟੈਸਟ ਲਿਖੇ, ਜਿਨ੍ਹਾਂ ਦਾ ਖ਼ਰਚਾ ਮਨਿੰਦਰ ਲਈ ਭਾਰੀ ਸੀ। ਉਹ ਬਾਹਰ ਬੈਂਚ 'ਤੇ ਬੈਠਾ ਸਿਰ ਫੜ ਕੇ ਸੋਚ ਰਿਹਾ ਸੀ। ਉਸੇ ਟਾਈਮ ਇੱਕ ਹਸਪਤਾਲ ਦਾ ਕਰਮਚਾਰੀ ਉਹਦੇ ਕੋਲ ਆਇਆ ਤੇ ਬੋਲਿਆ, "ਤੁਹਾਡੀ ਭੈਣ ਦਾ ਇਲਾਜ ਇੱਕ ਟਰੱਸਟ ਨੇ ਕਵਰ ਕਰ ਲਿਆ, ਸਾਰੇ ਟੈਸਟ ਤੇ ਦਵਾਈਆਂ ਉੱਥੇ ਹੀ ਆਉਣਗੀਆਂ।" ਮਨਿੰਦਰ ਹੈਰਾਨ ਰਹਿ ਗਿਆ। ਕਰਮਚਾਰੀ ਨੇ ਮੋਢੇ ਚੜ੍ਹਾਏ, ਨਾਮ ਤਾਂ ਨਹੀਂ ਦੱਸਿਆ ਗਿਆ। ਮਨਿੰਦਰ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। ਉਹਨੇ ਇਸ ਨੂੰ ਕਿਸਮਤ ਮੰਨ ਕੇ ਭੈਣ ਨੂੰ ਸੰਭਾਲਿਆ। ਪ੍ਰੀਤ ਦਾ ਇਲਾਜ ਸ਼ੁਰੂ ਹੋ ਗਿਆ। ਹੌਲੀ-ਹੌਲੀ ਉਹਦੀ ਹਾਲਤ ਚੰਗੀ ਹੋਣ ਲੱਗੀ। ਕੁਝ ਦਿਨਾਂ ਬਾਅਦ ਸਕੂਲ ਤੋਂ ਫ਼ੋਨ ਆਇਆ। ਪ੍ਰੀਤ ਦਾ ਨਾਮ ਇੱਕ ਚੰਗੇ ਸ਼ਹਿਰ ਦੇ ਵੱਡੇ ਸਕੂਲ ਵਿੱਚ ਟਰਾਂਸਫਰ ਹੋ ਗਿਆ ਸੀ, ਜਿੱਥੇ ਸਹੂਲਤਾਂ ਚੰਗੀਆਂ ਸੀ, ਫੀਸ ਵੀ ਮਾਫ਼ ਸੀ। ਮਨਿੰਦਰ ਹੈਰਾਨ ਸੀ। ਉਹ ਸਮਝ ਨਹੀਂ ਪਾ ਰਿਹਾ ਸੀ, ਇਹ ਸਭ ਕਿਵੇਂ ਹੋ ਰਿਹਾ। ਇੱਧਰ ਕੀਰਤ ਆਪਣੇ ਕਮਰੇ ਵਿੱਚ ਬੈਠੀ ਇਹ ਸਭ ਰਿਪੋਰਟ ਸੁਣ ਰਹੀ ਸੀ। ਉਹਦੇ ਚਿਹਰੇ 'ਤੇ ਕੋਈ ਮਾਣ ਨਹੀਂ ਸੀ, ਬੱਸ ਸੰਤੋਸ਼ ਸੀ। ਉਹਨੇ ਆਪਣੇ ਪਾਪਾ ਨੂੰ ਕੁਝ ਨਹੀਂ ਦੱਸਿਆ ਸੀ। ਉਹ ਜਾਣਦੀ ਸੀ, ਜੇਕਰ ਦੱਸਿਆ ਤਾਂ ਮਦਦ ਰੁਕ ਸਕਦੀ ਹੈ। ਪਰ ਸੱਚਾਈ ਜ਼ਿਆਦਾ ਦੇਰ ਲੁਕੀ ਨਹੀਂ ਰਹਿੰਦੀ। ਇੱਕ ਦਿਨ ਬਲਵਿੰਦਰ ਸਿੰਘ ਨੂੰ ਪਤਾ ਲੱਗਿਆ ਕਿ ਉਹਨਾਂ ਦੀ ਬੇਟੀ ਇੱਕ ਟਰੱਸਟ ਦੇ ਜ਼ਰੀਏ ਕਿਸੇ ਗਰੀਬ ਮੁੰਡੇ ਤੇ ਉਹਦੀ ਭੈਣ ਦੀ ਮਦਦ ਕਰ ਰਹੀ ਹੈ। ਉਹਨਾਂ ਨੇ ਕੀਰਤ ਨੂੰ ਬੁਲਾਇਆ। "ਇਹ ਸਭ ਕੀ ਹੈ?" ਉਹਨਾਂ ਨੇ ਸਖ਼ਤ ਸਵਰ ਵਿੱਚ ਪੁੱਛਿਆ। ਕੀਰਤ ਨੇ ਪਹਿਲੀ ਵਾਰ ਬਿਨਾਂ ਝੁਕੇ ਜਵਾਬ ਦਿੱਤਾ, "ਇਹ ਉਹੀ ਮੁੰਡਾ ਹੈ ਪਾਪਾ, ਜਿਹਨੇ ਮੇਰੀ ਜਾਨ ਬਚਾਈ ਸੀ।" ਬਲਵਿੰਦਰ ਸਿੰਘ ਦੀਆਂ ਅੱਖਾਂ ਵਿੱਚ ਗੁੱਸਾ ਸਾਫ਼ ਦੇਖਿਆ। "ਮੈਂ ਮਨ੍ਹਾ ਕੀਤਾ ਸੀ ਤੇ ਮੈਂ ਸੁਣਿਆ ਵੀ ਸੀ।" ਕੀਰਤ ਨੇ ਕਿਹਾ, "ਪਰ ਮੈਂ ਇਨਸਾਨੀਅਤ ਤੋਂ ਮੂੰਹ ਨਹੀਂ ਮੋੜ ਸਕਦੀ।" ਕਮਰੇ ਵਿੱਚ ਚੁੱਪ ਛਾ ਗਈ। ਇਹ ਟੱਕਰ ਸਿਰਫ਼ ਪਿਤਾ ਤੇ ਬੇਟੀ ਦੀ ਨਹੀਂ ਸੀ, ਇਹ ਦੋ ਸੋਚਾਂ ਦੀ ਟੱਕਰ ਸੀ। ਬਲਵਿੰਦਰ ਸਿੰਘ ਦੇ ਕਮਰੇ ਵਿੱਚ ਉਸ ਦਿਨ ਅਜੀਬ ਜਿਹੀ ਚੁੱਪੀ ਸੀ। ਖਿੜਕੀ ਦੇ ਬਾਹਰ ਸ਼ਹਿਰ ਦੀ ਉਹ ਭੱਜ-ਦੌੜ ਸੀ। ਗੱਡੀਆਂ ਹਾਰਨ ਵਜਾ ਕੇ ਅੱਗੇ ਵਧ ਰਹੀਆਂ ਸੀ, ਲੋਕ ਇੱਧਰ-ਉੱਧਰ ਜਾ ਰਹੇ ਸਨ, ਪਰ ਕਮਰੇ ਦੇ ਅੰਦਰ ਜਿਵੇਂ ਟਾਈਮ ਰੁਕ ਗਿਆ ਹੋਵੇ। ਕੀਰਤ ਉਹਨਾਂ ਦੇ ਸਾਹਮਣੇ ਖੜ੍ਹੀ ਸੀ। ਪਹਿਲੀ ਵਾਰ ਬਿਨਾਂ ਝਿਜਕ, ਬਿਨਾਂ ਡਰ। ਉਹਦੀਆਂ ਅੱਖਾਂ ਵਿੱਚ ਉਹ ਦ੍ਰਿੜ੍ਹਤਾ ਸੀ ਜੋ ਬਲਵਿੰਦਰ ਸਿੰਘ ਨੇ ਆਪਣੀ ਜਵਾਨੀ ਵਿੱਚ ਖ਼ੁਦ ਆਪਣੇ ਵਿੱਚ ਦੇਖੀ ਸੀ। ਪਰ ਅੱਜ ਉਹੀ ਦ੍ਰਿੜ੍ਹਤਾ ਉਹਨਾਂ ਨੂੰ ਚੁੱਭ ਰਹੀ ਸੀ। "ਤੁਸੀਂ ਸਮਝਦੇ ਕਿਉਂ ਨਹੀਂ ਹੋ?" ਬਲਵਿੰਦਰ ਸਿੰਘ ਨੇ ਭਾਰੀ ਆਵਾਜ਼ ਵਿੱਚ ਕਿਹਾ, "ਇਹ ਤੁਹਾਡੇ ਲਈ ਠੀਕ ਨਹੀਂ। ਦੁਨੀਆ ਇੰਨੀ ਸਿੱਧੀ ਨਹੀਂ ਹੁੰਦੀ।" ਕੀਰਤ ਨੇ ਇੱਕ ਡੂੰਘਾ ਸਾਹ ਲਿਆ। "ਪਾਪਾ, ਜੇਕਰ ਦੁਨੀਆ ਸਿੱਧੀ ਨਹੀਂ ਹੈ ਤਾਂ ਕੀ ਸਾਨੂੰ ਵੀ ਟੇਢੇ ਹੋ ਜਾਣਾ ਚਾਹੀਦਾ ਹੈ?" ਬਲਵਿੰਦਰ ਸਿੰਘ ਕੁਝ ਬੋਲ ਹੀ ਨਾ ਪਾਏ। ਉਹਨਾਂ ਨੂੰ ਗੁੱਸਾ ਸੀ, ਪਰ ਕਿਤੇ ਨਾ ਕਿਤੇ ਅਸਹਿਜ ਜਿਹਾ ਡਰ ਵੀ ਸੀ। ਡਰ ਇਸ ਗੱਲ ਦਾ ਸੀ, ਉਹਨਾਂ ਦੀ ਧੀ ਉਹਨਾਂ ਤੋਂ ਸਵਾਲ ਕਰ ਰਹੀ ਸੀ, ਤੇ ਸਵਾਲ ਸਹੀ ਸੀ। "ਤੁਹਾਨੂੰ ਅੰਦਾਜ਼ਾ ਹੈ," ਬਲਵਿੰਦਰ ਸਿੰਘ ਨੇ ਫੇਰ ਕਿਹਾ, "ਕਿ ਇੱਦਾਂ ਦੇ ਲੋਕਾਂ ਨਾਲ ਜੁੜਨ ਨਾਲ ਸਾਡੀ ਇੱਜ਼ਤ 'ਤੇ ਕੀ ਅਸਰ ਪੈਂਦਾ ਹੈ?" ਕੀਰਤ ਨੇ ਪਹਿਲੀ ਵਾਰ ਕੌੜੇ ਸਵਰ ਵਿੱਚ ਜਵਾਬ ਦਿੱਤਾ, "ਇੱਜ਼ਤ? ਉਸ ਰਾਤ ਕਿੱਥੇ ਸੀ ਪਾਪਾ, ਜਦੋਂ ਹਾਈਵੇ ਤੋਂ ਲੋਕ ਗੱਡੀਆਂ ਚਲਾਉਂਦੇ ਹੋਏ ਲੰਘ ਰਹੇ ਸੀ? ਕੋਈ ਨਹੀਂ ਰੁਕਿਆ। ਜੇਕਰ ਉਸ ਮੁੰਡੇ ਨੇ ਵੀ ਇਹੀ ਸੋਚਿਆ ਹੁੰਦਾ ਤਾਂ ਅੱਜ।" ਉਹ ਵਾਕ ਪੂਰਾ ਹੀ ਨਾ ਕਰ ਪਾਈ। ਬਲਵਿੰਦਰ ਸਿੰਘ ਦੀਆਂ ਉਂਗਲਾਂ ਮੇਜ਼ 'ਤੇ ਕੱਸ ਗਈਆਂ। ਉਹਨਾਂ ਨੇ ਚਿਹਰਾ ਫੇਰ ਲਿਆ। ਗੱਲਬਾਤ ਉੱਥੇ ਹੀ ਖ਼ਤਮ ਹੋ ਗਈ, ਪਰ ਦੋਨਾਂ ਵਿੱਚ ਦੀਵਾਰ ਖੜ੍ਹੀ ਹੋ ਚੁੱਕੀ ਸੀ। ਉੱਧਰ ਮਨਿੰਦਰ ਦੇ ਮਨ ਵਿੱਚ ਸਵਾਲਾਂ ਦਾ ਤੂਫ਼ਾਨ ਸੀ। ਉਹਨੂੰ ਹੌਲੀ-ਹੌਲੀ ਸਮਝ ਆਉਣ ਲੱਗਾ ਕਿ ਪ੍ਰੀਤ ਦੇ ਇਲਾਜ ਤੇ ਸਕੂਲ ਦੀ ਪੜ੍ਹਾਈ ਪਿੱਛੇ ਕੋਈ ਵੱਡਾ ਹੀ ਹੱਥ ਹੈ। ਇੱਕ ਸ਼ਾਮ ਜਦੋਂ ਪ੍ਰੀਤ ਨੂੰ ਸਕੂਲ ਤੋਂ ਲੈਣ ਗਿਆ, ਤਾਂ ਸਕੂਲ ਦੀ ਇੱਕ ਅਧਿਆਪਕਾ ਨੇ ਉਹਨਾਂ ਨੂੰ ਕਿਹਾ, "ਤੁਸੀਂ ਬਹੁਤ ਕਿਸਮਤ ਵਾਲੇ ਹੋ। ਤੁਹਾਡੀ ਭੈਣ ਨੂੰ ਜਿਸ ਟਰੱਸਟ ਨੇ ਗੋਦ ਲਿਆ, ਉਹ ਬੱਚਿਆਂ ਦਾ ਫਿਊਚਰ ਬਦਲ ਦਿੰਦਾ ਹੈ।" ਮਨਿੰਦਰ ਘਰ ਦੇ ਵਿੱਚ ਚੁੱਪ ਸੀ। ਉਹਨੂੰ ਦਇਆ ਦੇ ਨਾਲ ਮਦਦ ਮਿਲਣਾ ਪਸੰਦ ਨਹੀਂ ਸੀ। ਉਹ ਜਾਣਦਾ ਸੀ, ਉਸ ਨੇ ਕਦੇ ਕਿਸੇ ਤੋਂ ਕੁਝ ਮੰਗਿਆ ਹੀ ਨਹੀਂ। ਉਸ ਰਾਤ ਉਸ ਨੇ ਤੈਅ ਕੀਤਾ ਕਿ ਉਹ ਸੱਚਾਈ ਜਾਣ ਕੇ ਹੀ ਰਹੇਗਾ। ਅਗਲੇ ਦਿਨ ਉਹ ਉਸੇ ਹਸਪਤਾਲ ਪਹੁੰਚਿਆ ਜਿੱਥੇ ਪ੍ਰੀਤ ਭਰਤੀ ਸੀ। ਪੁੱਛਗਿੱਛ ਕਰਨ ਤੋਂ ਬਾਅਦ ਉਹਨੂੰ ਦੱਸਿਆ ਗਿਆ, "ਉਹ ਟਰੱਸਟ ਦੇ ਕਾਗਜ਼ਾਤ ਇੱਥੇ ਹੀ ਸਾਡੇ ਕੋਲ ਹੀ ਹੈ।" ਨਾਮ ਸਿੱਧੇ ਤੌਰ 'ਤੇ ਕਿਸੇ ਦਾ ਨਹੀਂ ਸੀ, ਪਰ ਇੱਕ ਸਾਈਨ ਉਸਨੂੰ ਚੁੱਭ ਗਏ: ਕੀਰਤ ਕੌਰ। ਮਨਿੰਦਰ ਦਾ ਦਿਲ ਬੈਠ ਜਿਹਾ ਗਿਆ। ਉਹਨੂੰ ਸਮਝ ਵਿੱਚ ਆ ਗਿਆ ਕਿ ਮਦਦ ਕਿੱਥੋਂ ਆ ਰਹੀ ਸੀ। ਉਹ ਬਿਨਾਂ ਸਮਾਂ ਗਵਾਏ ਕੀਰਤ ਨੂੰ ਮਿਲਣ ਪਹੁੰਚਾ। ਕੀਰਤ ਉਹਨੂੰ ਵੇਖ ਕੇ ਚੌਂਕੀ, ਫਿਰ ਉਸ ਦੇ ਚਿਹਰੇ 'ਤੇ ਹਲਕੀ ਜਿਹੀ ਰਾਹਤ ਆਈ। "ਤੁਸੀਂ ਠੀਕ ਹੋ?" ਉਸ ਨੇ ਪੁੱਛਿਆ। ਮਨਿੰਦਰ ਨੇ ਸਿੱਧਾ ਸਵਾਲ ਕੀਤਾ। "ਮੇਰੀ ਭੈਣ ਦੇ ਇਲਾਜ ਤੇ ਪੜ੍ਹਾਈ ਦਾ ਇੰਤਜ਼ਾਮ ਤੁਸੀਂ ਕੀਤਾ?"
ਕੀਰਤ ਕੁਝ ਪਲ ਚੁੱਪ ਰਹੀ, ਫਿਰ ਸਿਰ ਝੁਕਾ ਲਿਆ। "ਹਾਂ।" "ਕਿਉਂ?" ਕੀਰਤ ਦੀ ਆਵਾਜ਼ ਵਿੱਚ ਨਾਰਾਜ਼ਗੀ ਨਹੀਂ ਸੀ, ਬੱਸ ਆਤਮ-ਸਨਮਾਨ ਸੀ। "ਕਿਉਂਕਿ ਤੁਸੀਂ ਮੇਰੀ ਜਾਨ ਬਚਾਈ," ਕੀਰਤ ਨੇ ਕਿਹਾ, "ਤੇ ਤੁਹਾਡੀ ਭੈਣ ਨੂੰ ਜ਼ਿੰਦਗੀ ਮਿਲਣੀ ਚਾਹੀਦੀ ਹੈ, ਜੋ ਹਰ ਕਿਸੇ ਬੱਚੇ ਨੂੰ ਮਿਲਦੀ ਹੈ।" ਮਨਿੰਦਰ ਨੇ ਡੂੰਘਾ ਸਾਹ ਲਿਆ। "ਮੈਂ ਮਦਦ ਇਸ ਲਈ ਨਹੀਂ ਕੀਤੀ ਸੀ ਕਿ ਬਦਲੇ ਵਿੱਚ ਮੈਨੂੰ ਮਦਦ ਮਿਲੇ।" ਕੀਰਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ। "ਤੇ ਮੈਂ ਇਹ ਮਦਦ ਅਹਿਸਾਨ ਸਮਝ ਕੇ ਨਹੀਂ ਕੀਤੀ। ਜੇਕਰ ਤੁਸੀਂ ਨਹੀਂ ਚਾਹੁੰਦੇ ਤਾਂ ਮੈਂ ਸਭ ਰੁਕਵਾ ਦਿਆਂਗੀ।" ਮਨਿੰਦਰ ਕੁਝ ਦੇਰ ਚੁੱਪ ਰਿਹਾ, ਫਿਰ ਬੋਲਿਆ, "ਜੇਕਰ ਮਦਦ ਰੋਕ ਦਿੱਤੀ ਗਈ ਤਾਂ ਨੁਕਸਾਨ ਮੇਰੀ ਭੈਣ ਦਾ ਹੋਵੇਗਾ, ਤੇ ਇਹ ਮੈਂ ਨਹੀਂ ਚਾਹੁੰਦਾ।" ਦੋਵਾਂ ਵਿਚਾਲੇ ਪਹਿਲੀ ਵਾਰ ਬਰਾਬਰੀ ਦੀ ਗੱਲਬਾਤ ਹੋਈ। ਨਾ ਅਮੀਰੀ, ਨਾ ਗਰੀਬੀ, ਬੱਸ ਇਨਸਾਨੀਅਤ। ਇਹ ਸ਼ਾਂਤੀ ਜ਼ਿਆਦਾ ਦੇਰ ਟਿਕ ਨਾ ਸਕੀ। ਬਲਵਿੰਦਰ ਸਿੰਘ ਨੂੰ ਪਤਾ ਲੱਗ ਗਿਆ ਕਿ ਮਨਿੰਦਰ ਹਸਪਤਾਲ ਆਇਆ ਸੀ ਤੇ ਕੀਰਤ ਨੂੰ ਮਿਲਿਆ ਸੀ। ਉਸਨੇ ਮਨਿੰਦਰ ਨੂੰ ਆਪਣੇ ਦਫ਼ਤਰ ਬੁਲਾਇਆ। ਵੱਡੇ-ਵੱਡੇ ਸ਼ੀਸ਼ਿਆਂ ਨਾਲ ਘਿਰਿਆ ਕਮਰਾ, ਮਹਿੰਗੀਆਂ ਕੁਰਸੀਆਂ, ਕੰਧਾਂ 'ਤੇ ਟੰਗੀਆਂ ਤਸਵੀਰਾਂ। ਮਨਿੰਦਰ ਸਾਹਮਣੇ ਖੜ੍ਹਾ ਸੀ, ਸਿੱਧਾ, ਸ਼ਾਂਤ। "ਤੈਨੂੰ ਕੀ ਲੱਗਦਾ?" ਬਲਵਿੰਦਰ ਸਿੰਘ ਨੇ ਠੰਡੇ ਸਵਰ ਵਿੱਚ ਪੁੱਛਿਆ, "ਕਿ ਤੂੰ ਮੇਰੀ ਬੇਟੀ ਦੇ ਨੇੜੇ ਆ ਕੇ ਕੁਝ ਵੀ ਕਰ ਸਕਦੈਂ?" "ਮੈਂ ਕੁਝ ਨਹੀਂ ਕਰ ਰਿਹਾ ਸਰਦਾਰ ਜੀ," ਮਨਿੰਦਰ ਨੇ ਜਵਾਬ ਦਿੱਤਾ। "ਮੈਂ ਬੱਸ ਸੱਚਾਈ ਜਾਣਨਾ ਚਾਹੁੰਦਾ ਸੀ।" "ਸੱਚਾਈ?" ਬਲਵਿੰਦਰ ਸਿੰਘ ਨੇ ਹੈਰਾਨੀ ਨਾਲ ਕਿਹਾ। "ਸੱਚਾਈ ਇਹ ਹੈ ਕਿ ਹਰ ਮਦਦ ਦੀ ਇੱਕ ਕੀਮਤ ਹੁੰਦੀ ਹੈ।" ਮਨਿੰਦਰ ਨੇ ਅੱਖਾਂ ਵਿੱਚ ਅੱਖਾਂ ਪਾ ਕੇ ਕਿਹਾ, "ਮੇਰੇ ਲਈ ਮਦਦ ਦੀ ਕੀਮਤ ਇਨਸਾਨੀਅਤ ਹੈ, ਸੌਦਾ ਨਹੀਂ।" ਬਲਵਿੰਦਰ ਸਿੰਘ ਨੂੰ ਪਹਿਲੀ ਵਾਰ ਮਹਿਸੂਸ ਹੋਇਆ, ਸਾਹਮਣੇ ਖੜ੍ਹਾ ਮੁੰਡਾ ਕਮਜ਼ੋਰ ਨਹੀਂ। ਉਹਦੇ ਕੋਲ ਪੈਸਾ ਨਹੀਂ ਸੀ, ਪਰ ਝੁਕਣ ਦੀ ਆਦਤ ਨਹੀਂ ਸੀ। "ਤੂੰ ਕੀ ਚਾਹੁੰਦਾ ਹੈਂ?" ਬਲਵਿੰਦਰ ਸਿੰਘ ਨੇ ਪੁੱਛਿਆ। "ਕੁਝ ਨਹੀਂ," ਮਨਿੰਦਰ ਨੇ ਸਾਫ਼ ਕਿਹਾ। "ਬੱਸ ਇੰਨਾ ਕਿ ਮੇਰੀ ਭੈਣ ਦੀ ਪੜ੍ਹਾਈ ਨਾ ਰੁਕੇ। ਇਹ ਅਹਿਸਾਨ ਸਮਝ ਕੇ ਨਹੀਂ, ਹੱਕ ਸਮਝ ਕੇ ਹੋਵੇ।" ਕਮਰੇ ਵਿੱਚ ਸੰਨਾਟਾ ਛਾ ਗਿਆ। ਬਲਵਿੰਦਰ ਸਿੰਘ ਨੂੰ ਲੱਗਿਆ ਜਿਵੇਂ ਕਿਸੇ ਨੇ ਉਸ ਨੂੰ ਸ਼ੀਸ਼ਾ ਦਿਖਾ ਦਿੱਤਾ ਹੋਵੇ। ਉਹਨਾਂ ਨੇ ਜ਼ਿੰਦਗੀ ਵਿੱਚ ਬਹੁਤ ਸੌਦੇ ਕੀਤੇ, ਪਰ ਇਹ ਸੌਦਾ ਅਲੱਗ ਸੀ, ਜਿਹਦੇ ਵਿੱਚ ਪੈਸਾ ਨਹੀਂ, ਸੋਚ ਬਦਲਣੀ ਸੀ। ਮਨਿੰਦਰ ਜਾਣ ਲਈ ਮੁੜਿਆ। ਉਦੋਂ ਹੀ ਬਲਵਿੰਦਰ ਸਿੰਘ ਨੇ ਪਿੱਛੋਂ ਕਿਹਾ, "ਜੇਕਰ ਮੈਂ ਕਹਾਂ ਕਿ ਇਹ ਮਦਦ ਹਮੇਸ਼ਾ ਚੱਲਦੀ ਰਹੇਗੀ, ਬਿਨਾਂ ਕਿਸੇ ਸ਼ਰਤ ਦੇ?" ਮਨਿੰਦਰ ਰੁਕਿਆ, ਫਿਰ ਬੋਲਿਆ, "ਤਾਂ ਮੈਂ ਮੰਨ ਲਵਾਂਗਾ ਕਿ ਪੰਜਾਬ ਵਿੱਚ ਹਜੇ ਵੀ ਇਨਸਾਨੀਅਤ ਜ਼ਿੰਦਾਬਾਦ ਹੈ।" ਉਸ ਦਿਨ ਤਿੰਨ ਜ਼ਿੰਦਗੀਆਂ ਨਹੀਂ, ਦਿਸ਼ਾ ਬਦਲ ਗਈ। ਬਲਵਿੰਦਰ ਸਿੰਘ ਦੇ ਅੰਦਰ ਪਹਿਲੀ ਵਾਰ ਸਵਾਲ ਉੱਠਿਆ, ਕੀ ਦੌਲਤ ਸੱਚ ਵਿੱਚ ਸਭ ਕੁਝ ਹੈ? ਤੇ ਕੀਰਤ ਨੇ ਪਹਿਲੀ ਵਾਰ ਮਹਿਸੂਸ ਕੀਤਾ, ਸਹੀ ਤੇ ਗਲਤ ਦੇ ਵਿਚਾਲੇ ਖੜ੍ਹੇ ਹੋਣਾ ਕਿੰਨਾ ਭਾਰੀ ਹੁੰਦਾ ਹੈ। ਪੰਜਾਬ ਵਿੱਚ ਸਵੇਰ ਹਮੇਸ਼ਾ ਜਲਦੀ ਆ ਜਾਂਦੀ ਹੈ, ਪਰ ਉਸ ਦਿਨ ਬਲਵਿੰਦਰ ਸਿੰਘ ਲਈ ਸਵੇਰ ਕੁਝ ਅਲੱਗ ਸੀ। ਰਾਤ ਭਰ ਨੀਂਦ ਨਾ ਆਈ। ਸ਼ੀਸ਼ੇ ਦੀ ਖਿੜਕੀ ਤੋਂ ਬਾਹਰ ਵੇਖਦੇ ਹੋਏ ਉਹਨਾਂ ਨੇ ਪਹਿਲੀ ਵਾਰ ਮਹਿਸੂਸ ਕੀਤਾ ਕਿ ਜਿਹੜੇ ਕਾਰੋਬਾਰ ਨੂੰ ਖੜ੍ਹਾ ਕਰਨ ਵਿੱਚ ਉਹਨਾਂ ਨੇ ਉਮਰਾਂ ਲਾ ਦਿੱਤੀਆਂ, ਉਹ ਉਹਨਾਂ ਨੂੰ ਅੰਦਰੋਂ ਓਨਾ ਹੀ ਖੋਖਲਾ ਕਰ ਰਿਹਾ ਸੀ। ਉਹਨਾਂ ਦੀ ਕੁੜੀ ਦੇ ਸਵਾਲ, ਮਨਿੰਦਰ ਦੀ ਸਿੱਧੀ ਨਿਗਾਹ ਤੇ ਪ੍ਰੀਤ ਦਾ ਫਿਊਚਰ, ਤਿੰਨੇ ਗੱਲਾਂ ਉਹਨਾਂ ਦੇ ਦਿਮਾਗ ਵਿੱਚ ਇੱਕ ਨਾਲ ਘੁੰਮ ਰਹੀਆਂ ਸੀ। ਉੱਧਰ ਮਨਿੰਦਰ ਦਾ ਦਿਨ ਹਮੇਸ਼ਾ ਦੀ ਤਰ੍ਹਾਂ ਸ਼ੁਰੂ ਹੋਇਆ। ਉਹ ਭੈਣ ਨੂੰ ਸਕੂਲ ਛੱਡਣ ਗਿਆ ਤੇ ਫਿਰ ਕੰਮ 'ਤੇ ਨਿਕਲ ਪਿਆ। ਪਰ ਅੱਜ ਉਹਦੇ ਪੈਰਾਂ ਵਿੱਚ ਇੱਕ ਅਜੀਬ ਜਿਹੀ ਦ੍ਰਿੜ੍ਹਤਾ ਸੀ। ਉਹਨੂੰ ਲੱਗਿਆ ਕਿ ਸ਼ਾਇਦ ਹੁਣ ਚੀਜ਼ਾਂ ਬਦਲਣਗੀਆਂ, ਜਾਂ ਚੰਗੇ ਲਈ ਜਾਂ ਹਮੇਸ਼ਾ ਲਈ। ਦੁਪਹਿਰ ਦੇ ਟਾਈਮ ਉਹਦੇ ਮੋਬਾਈਲ 'ਤੇ ਅਣਜਾਣ ਨੰਬਰ ਤੋਂ ਕਾਲ ਆਈ। ਉੱਧਰੋਂ ਆਵਾਜ਼ ਆਈ, "ਮਨਿੰਦਰ, ਸਰਦਾਰ ਬਲਵਿੰਦਰ ਸਿੰਘ ਤੁਹਾਨੂੰ ਮਿਲਣਾ ਚਾਹੁੰਦੇ ਹਨ, ਅੱਜ ਸ਼ਾਮ ਨੂੰ, ਆਫ਼ਿਸ ਵਿੱਚ।" ਮਨਿੰਦਰ ਨੇ ਫ਼ੋਨ ਕੱਟ ਦਿੱਤਾ। ਉਹਨੇ ਕੁਝ ਪਲ ਸੋਚਿਆ, ਫਿਰ ਕੰਮ ਖ਼ਤਮ ਕਰਕੇ ਤੈਅ ਸਮੇਂ 'ਤੇ ਉੱਥੇ ਪਹੁੰਚ ਗਿਆ। ਬਲਵਿੰਦਰ ਸਿੰਘ ਦੇ ਆਫ਼ਿਸ ਵਿੱਚ ਅੱਜ ਕੋਈ ਤਾਮਝਾਮ ਨਹੀਂ ਸੀ। ਉਹੀ ਕਮਰਾ, ਉਹੀ ਕੁਰਸੀਆਂ, ਪਰ ਮਾਹੌਲ ਬਦਲਿਆ ਹੋਇਆ ਸੀ। ਕੀਰਤ ਵੀ ਉੱਥੇ ਸੀ। ਉਸ ਦੀਆਂ ਅੱਖਾਂ ਵਿੱਚ ਚਿੰਤਾ ਤੇ ਉਮੀਦ ਦੋਵੇਂ ਸੀ। "ਬੈਠੋ," ਬਲਵਿੰਦਰ ਸਿੰਘ ਨੇ ਕਿਹਾ। ਮਨਿੰਦਰ ਬਹਿ ਗਿਆ। ਕੁਝ ਸੈਕਿੰਡ ਤੱਕ ਕੋਈ ਨਾ ਬੋਲਿਆ। ਫਿਰ ਬਲਵਿੰਦਰ ਸਿੰਘ ਨੇ ਕਹਿਣਾ ਸ਼ੁਰੂ ਕੀਤਾ, "ਮੈਂ ਜ਼ਿੰਦਗੀ ਵਿੱਚ ਬਹੁਤ ਫ਼ੈਸਲੇ ਕੀਤੇ ਹਨ, ਜ਼ਿਆਦਾਤਰ ਫ਼ਾਇਦੇ ਲਈ। ਪਰ ਕੁਝ ਫ਼ੈਸਲੇ ਏਦਾਂ ਦੇ ਹੁੰਦੇ ਨੇ ਜੋ ਸ਼ੀਸ਼ਾ ਦਿਖਾ ਜਾਂਦੇ ਹਨ। ਉਹਨਾਂ ਨੇ ਕੀਰਤ ਵੱਲ ਵੇਖਿਆ। "ਤੂੰ ਸਹੀ ਸੀ।" ਕੀਰਤ ਦੀਆਂ ਅੱਖਾਂ ਭਰ ਆਈਆਂ। ਬਲਵਿੰਦਰ ਸਿੰਘ ਨੇ ਅੱਗੇ ਕਿਹਾ, "ਤੇਰੀ ਵਜ੍ਹਾ ਨਾਲ ਨਹੀਂ, ਮਨਿੰਦਰ, ਸਗੋਂ ਤੇਰੇ ਸਵਾਲਾਂ ਦੀ ਵਜ੍ਹਾ ਨਾਲ। ਤੂੰ ਕਦੇ ਕੁਝ ਮੰਗਿਆ ਨਹੀਂ, ਫਿਰ ਵੀ ਤੂੰ ਸਾਨੂੰ ਉਹ ਦਿੱਤਾ ਜੋ ਸ਼ਾਇਦ ਅਸੀਂ ਗਵਾ ਦਿੱਤਾ ਸੀ।" ਮਨਿੰਦਰ ਚੁੱਪ ਰਿਹਾ। ਉਹਨੇ ਕੁਝ ਨਾ ਕਿਹਾ। "ਮੈਂ ਚਾਹੁੰਦਾ," ਬਲਵਿੰਦਰ ਸਿੰਘ ਨੇ ਗੱਲ ਅੱਗੇ ਵਧਾਈ, "ਕਿ ਜੋ ਮਦਦ ਆ, ਉਹ ਹੁਣ ਤੱਕ ਚੁੱਪਚਾਪ ਹੋ ਰਹੀ ਸੀ, ਉਹ ਸਿਰਫ਼ ਤੇਰੀ ਭੈਣ ਤੱਕ ਸੀਮਤ ਨਾ ਰਹੇ।" ਮਨਿੰਦਰ ਨੇ ਪਹਿਲੀ ਵਾਰ ਨਿਗਾਹ ਚੱਕੀ। "ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਸਰਦਾਰ ਜੀ?" ਬਲਵਿੰਦਰ ਸਿੰਘ ਨੇ ਇੱਕ ਫਾਈਲ ਸਾਹਮਣੇ ਰੱਖ ਦਿੱਤੀ। "ਇੱਕ ਫਾਊਂਡੇਸ਼ਨ, ਪੰਜਾਬ ਦੇ ਉਹਨਾਂ ਬੱਚਿਆਂ ਲਈ ਜੋ ਸ਼ਹਿਰ ਵਿੱਚ ਆ ਕੇ ਕੰਮ ਕਰਦੇ ਹਨ, ਪੜ੍ਹਨਾ ਚਾਹੁੰਦੇ ਹਨ, ਪਰ ਮੌਕਾ ਨਹੀਂ ਮਿਲਦਾ। ਇਲਾਜ, ਪੜ੍ਹਾਈ, ਹੁਨਰ, ਸਭ ਕੁਝ ਬਿਨਾਂ ਸ਼ਰਤ।" ਕੀਰਤ ਨੇ ਹੌਲੀ ਜਿਹੀ ਕਿਹਾ, "ਤੇ ਇਸਦਾ ਨਾਮ ਕੀ ਹੋਵੇਗਾ?" "ਇਨਸਾਨੀਅਤ ਦੀ ਪਹਿਲ।" ਮਨਿੰਦਰ ਕੁਝ ਪਲ ਚੁੱਪ ਰਿਹਾ, ਫਿਰ ਬੋਲਿਆ, "ਜੇਕਰ ਸਿਰਫ਼ ਨਾਮ ਲਈ ਐ, ਤਾਂ ਮੈਂ ਇਹਦੇ ਵਿੱਚ ਨਹੀਂ ਰਹਾਂਗਾ।" ਬਲਵਿੰਦਰ ਸਿੰਘ ਨੇ ਸਿਰ ਹਿਲਾਇਆ। "ਮੈਂ ਜਾਣਦਾ ਸੀ ਤੂੰ ਇਹੀ ਕਹੇਂਗਾ। ਇਸ ਲਈ ਮੈਂ ਤੈਅ ਕੀਤਾ, ਇਸ ਫਾਊਂਡੇਸ਼ਨ ਦੀ ਜ਼ਿੰਮੇਵਾਰੀ ਤੂੰ ਤੇ ਕੀਰਤ ਮਿਲ ਕੇ ਸੰਭਾਲੋਗੇ।" ਕੀਰਤ ਚੌਂਕੀ, "ਪਾਪਾ?" "ਨਹੀਂ," ਬਲਵਿੰਦਰ ਨੇ ਕਿਹਾ, "ਇਹ ਤੇਰੀ ਸੋਚ ਹੈ, ਤੇਰੀ ਲੜਾਈ ਹੈ। ਮੈਂ ਬੱਸ ਸਹਾਰਾ ਬਣਾਂਗਾ।" ਮਨਿੰਦਰ ਨੇ ਡੂੰਘਾ ਸਾਹ ਲਿਆ। "ਮੈਂ ਕਿਸੇ ਕੁਰਸੀ ਲਈ ਨਹੀਂ, ਕੰਮ ਲਈ ਤਿਆਰ ਹਾਂ।" "ਮੈਂ ਇਹੀ ਤਾਂ ਚਾਹੁੰਦਾ ਸੀ," ਬਲਵਿੰਦਰ ਸਿੰਘ ਨੇ ਕਿਹਾ। ਕੁਝ ਹੀ ਹਫ਼ਤਿਆਂ ਵਿੱਚ ਪੰਜਾਬ ਵਿੱਚ ਬਦਲਾਅ ਦਿਖਣ ਲੱਗਾ। ਹਾਈਵੇ ਦੇ ਕੋਲ ਜਿੱਥੇ ਕਦੇ ਐਕਸੀਡੈਂਟ ਹੋਇਆ ਸੀ, ਉੱਥੇ ਇੱਕ ਹੈਲਪ ਡੈਸਕ ਸ਼ੁਰੂ ਹੋਈ। ਉੱਥੇ ਐਂਬੂਲੈਂਸ, ਫਸਟ ਏਡ ਤੇ ਕਾਨੂੰਨੀ ਮਦਦ, ਸਾਰੀਆਂ ਚੀਜ਼ਾਂ ਉਪਲਬਧ ਸੀ। ਕਈ ਬੱਚੇ ਜੋ ਪਹਿਲਾਂ ਢਾਬਿਆਂ 'ਤੇ ਸਹਾਇਤਾ ਦੇ ਕੰਮ ਕਰਦੇ ਸੀ, ਹੁਣ ਸ਼ਾਮ ਨੂੰ ਪੜ੍ਹਾਈ ਲਈ ਆਉਂਦੇ। ਪ੍ਰੀਤ ਦਾ ਸਕੂਲ ਬਦਲ ਦਿੱਤਾ ਗਿਆ ਸੀ, ਪਰ ਉਸ ਦਾ ਸੁਭਾਅ ਉਹੀ ਰਿਹਾ। ਇੱਕ ਦਿਨ ਉਹਨੇ ਮਨਿੰਦਰ ਨੂੰ ਪੁੱਛਿਆ, "ਵੀਰੇ, ਹੁਣ ਅਸੀਂ ਅਮੀਰ ਹੋ ਗਏ?" ਮਨਿੰਦਰ ਹੱਸਿਆ, "ਨਹੀਂ।"
ਅਸੀਂ ਜ਼ਿੰਮੇਵਾਰ ਹੋ ਗਏ ਹਾਂ। ਕੀਰਤ ਅਕਸਰ ਉੱਥੇ ਆਉਂਦੀ, ਬੱਚਿਆਂ ਨੂੰ ਮਿਲਦੀ, ਉਹਨਾਂ ਦੇ ਘਰ ਦੀ ਸਥਿਤੀ ਸਮਝਦੀ। ਪਹਿਲੀ ਵਾਰ ਉਹਨੂੰ ਲੱਗਿਆ, ਉਹਦੀ ਜ਼ਿੰਦਗੀ ਦਾ ਮਤਲਬ ਕਿਸੇ ਪਾਰਟੀ ਜਾਂ ਮੀਟਿੰਗ ਤੋਂ ਵੱਡਾ ਹੈ। ਬਲਵਿੰਦਰ ਸਿੰਘ ਬਦਲ ਰਹੇ ਸੀ। ਹੁਣ ਉਹਨਾਂ ਦੇ ਫੈਸਲੇ ਸਿਰਫ਼ ਫਾਈਲਾਂ ਵੇਖ ਕੇ ਨਹੀਂ ਲੈਂਦੇ ਸੀ, ਲੋਕਾਂ ਨੂੰ ਸੁਣਦੇ। ਉਹਨਾਂ ਨੂੰ ਅਹਿਸਾਸ ਹੋਇਆ, ਕੌਮ ਉੱਚੀਆਂ ਇਮਾਰਤਾਂ ਨਾਲ ਨਹੀਂ, ਸਹੀ ਫੈਸਲਿਆਂ ਨਾਲ ਬਣਦੀ ਹੈ। ਇੱਕ ਸ਼ਾਮ ਮਨਿੰਦਰ ਉਸੇ ਸੜਕ 'ਤੇ ਖੜ੍ਹਾ ਸੀ, ਜਿੱਥੇ ਸਭ ਸ਼ੁਰੂ ਹੋਇਆ ਸੀ। ਸਟਰੀਟ ਲਾਈਟਾਂ ਚੱਲ ਰਹੀਆਂ ਸੀ। ਕੋਲ ਹੀ ਹੈਲਪ ਡੈਸਕ 'ਤੇ ਦੋ ਗੱਭਰੂ ਤਾਇਨਾਤ ਸੀ। ਉਦੋਂ ਇੱਕ ਪੁਰਾਣੀ ਬਾਈਕ ਰੁਕ ਗਈ। ਬਾਈਕ ਸਵਾਰ ਨੇ ਕਿਹਾ, "ਵੀਰੇ, ਤੇਲ ਖ਼ਤਮ ਹੋ ਗਿਆ।" ਮਨਿੰਦਰ ਹੱਸਿਆ, "ਰੁਕੋ, ਮਦਦ ਮਿਲ ਜਾਵੇਗੀ।" ਜਦੋਂ ਬਾਈਕ ਸਵਾਰ ਚਲਾ ਗਿਆ, ਕੀਰਤ ਕੋਲ ਆ ਕੇ ਖੜ੍ਹੀ ਹੋ ਗਈ। "ਜੇਕਰ ਉਸ ਰਾਤ ਤੁਸੀਂ ਨਾ ਹੁੰਦੇ ਤਾਂ?" ਮਨਿੰਦਰ ਨੇ ਸੜਕ ਵੱਲ ਵੇਖਿਆ, "ਤਾਂ ਸ਼ਾਇਦ ਅੱਜ ਇਹ ਸਭ ਨਾ ਹੁੰਦਾ।" ਕੀਰਤ ਨੇ ਕਿਹਾ, "ਤੁਸੀਂ ਮੇਰੀ ਜਾਨ ਬਚਾਈ, ਪਰ ਅਸਲ ਵਿੱਚ ਤੁਸੀਂ ਸਾਨੂੰ ਜੀਣਾ ਸਿਖਾਇਆ।" ਮਨਿੰਦਰ ਨੇ ਸਿਰ ਹਿਲਾਇਆ, "ਇਨਸਾਨੀਅਤ ਕਿਸੇ ਇੱਕ ਦੀ ਨਹੀਂ ਹੁੰਦੀ, ਸਭ ਦੀ ਹੁੰਦੀ ਹੈ।" ਉਸ ਦਿਨ ਪੰਜਾਬ ਦੀ ਭੀੜ ਵਿੱਚ ਕੋਈ ਵੱਡਾ ਸ਼ੋਰ ਨਹੀਂ ਹੋਇਆ, ਕੋਈ ਜਸ਼ਨ ਨਹੀਂ ਮਨਾਇਆ ਗਿਆ, ਪਰ ਇੱਕ ਸੱਚਾ ਬਦਲਾਅ ਚੁੱਪਚਾਪ ਜੜ੍ਹਾਂ 'ਚ ਆ ਚੁੱਕਾ ਸੀ। ਕਿਉਂਕਿ ਇੱਕ ਪਿੰਡ ਦਾ ਗਰੀਬ ਮੁੰਡਾ, ਜਿਹਨੇ ਬਿਨਾਂ ਕੁਝ ਮੰਗੇ ਮਦਦ ਕੀਤੀ ਸੀ, ਉਸਨੇ ਸਾਬਿਤ ਕਰ ਦਿੱਤਾ ਸੀ ਕਿ ਸਮਾਜ ਬਦਲਣ ਲਈ ਦੌਲਤ ਨਹੀਂ, ਦਿਲ ਚਾਹੀਦਾ। ਤਾਂ ਦੋਸਤੋ, ਅੱਜ ਦੀ ਕਹਾਣੀ ਸੀ ਉਸ ਮੁੰਡੇ ਦੀ ਇਨਸਾਨੀਅਤ ਦੀ ਤੇ ਇੱਕ ਫੈਸਲੇ ਦੀ, ਜਿਸ ਨੇ ਕਈਆਂ ਦੀਆਂ ਜ਼ਿੰਦਗੀਆਂ ਜੋੜ ਦਿੱਤੀਆਂ। ਜੇਕਰ ਇਹ ਕਹਾਣੀ ਤੁਹਾਡੇ ਦਿਲ ਨੂੰ ਛੂਹ ਗਈ ਹੋਵੇ, ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਪੂਰੀ ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਦੋਸਤੋ।